ਪਤਾ ਨਹੀਂ ਕੀ ਗੱਲ, ਕੋਈ ਦਿੱਕਤ ਆ ਗਈ। ਜਦੋਂ ਪਹਿਲਾਂ live ਹੋਏ ਸੀਗੇ ਤੇ ਉਦੋਂ ਵੀ ਮੇਰਾ ਫੇਸ ਬਸ ਕੱਲੀਆਂ ਅੱਖਾਂ ਜਿਹੀਆਂ ਹੀ ਦੀਂਹਦੀਆਂ ਸੀ, ਪਤਾ ਨਹੀਂ ਕੀ ਚੱਕਰ ਪੈ ਗਿਆ ਸੀਗਾ। ਤਾਂ ਕਰਕੇ ਫਿਰ ਅੱਜ ਮੈਂ ਇਕੱਲਾ ਹੀ live ਆਉਣਾ ਪੈ ਗਿਆ, ਠੀਕ ਹੈ ਨਾ। ਤੇ ਨਹੀਂ, ਪੂਜਾ ਨੂੰ ਰੁਗ ਰੁਗ ਕਰਾਉਂਦੇ ਤੁਹਾਡੇ, ਬਹੁਤ ਸਿਆਣੀ ਕੁੜੀ ਆ, ਬਹੁਤ ਸੂਝਵਾਨ ਹੈ ਤੇ ਪੜ੍ਹੀ ਲਿਖੀ ਹੈ ਯਾਰ ਵਿਚਾਰੀ, ਕਮੇਡੀਅਨ ਬਣਨਾ ਚਾਹੁੰਦੀ। ਆਪਾਂ ਉਹਦਾ ਸਪੋਰਟ ਕਰੀਏ, ਸਹਿਯੋਗ ਦਈਏ ਉਹਦਾ, ਹਨਾ। ਸਾਰੇ ਜਿੰਨੇ ਭੈਣ ਭਰਾ ਆਪਾਂ ਦੇਖਦੇ ਹਾਂ, ਹਨਾ। ਤੇ ਤੁਸੀਂ ਆਪਾਂ ਨੂੰ ਕਿੱਥੋਂ ਕਿੱਥੋਂ ਦੇਖਦੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਕੇ ਜਾਇਆ ਕਰੋ। ਤੇ ਨਾਲੇ ਜਿੰਨੇ ਭੈਣ ਭਰਾ ਤੁਸੀਂ ਆਪਾਂ ਨੂੰ ਦੇਖਦੇ ਹੋ, ਹਨਾ, ਸਾਰੇ ਜਾਣੇ ਉਹ ਜ਼ਰੂਰ ਕਰਿਆ ਕਰੋ ਯਾਰ, ਕੀ ਆਂਦੇ ਹੁੰਦੇ ਓਏ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਵੀਰ ਬਣ ਕੇ। ਤੁਸੀਂ ਮੈਨੂੰ ਕਿੱਥੋਂ ਕਿੱਥੋਂ ਦੇਖਦੇ ਹੋ ਜ਼ਰੂਰ ਦੱਸ ਕੇ ਜਾਇਆ ਕਰੋ ਮੇਰੇ ਭੈਣ ਭਰਾ, ਜਿੰਨੇ ਜਾਣੇ ਵੀ ਤੁਸੀਂ ਦੇਖਦੇ ਹੋ, ਹਨਾ। ਕਿਉਂਕਿ ਅੱਜ ਆਪਾਂ live ਦੇ ਵਿੱਚ ਪੂਜਾ ਨੂੰ ਜੋੜਨਾ ਸੀ, ਖਾਸ ਕਰ ਉਹ ਵਿਚਾਰੀ ਬਹੁਤ ਸਿਆਣੀ ਕੁੜੀ ਆ ਤੇ ਉਹਨੇ live ਦੇ ਵਿੱਚ ਆਉਣਾ ਸੀ, ਪਰ ਚਲੋ ਕੁਛ ਦਿੱਕਤ ਆ ਗਈ, ਚੱਕਰ ਹੋ ਗਿਆ ਜਾਂ ਕੋਈ, ਹਨਾ। ਤੇ ਫਿਰ ਆਪਾਂ ਕਦੇ live ਦੇ ਵਿੱਚ ਲੈ ਕੇ ਆਵਾਂਗੇ, ਉਹਨੂੰ ਰੂਬਰੂ ਕਰਾਵਾਂਗੇ ਤੁਹਾਡੇ ਪੂਜਾ ਨੂੰ। ਪਹਿਲਾਂ ਤੁਸੀਂ ਜਾਣਦੇ ਹੋ, ਆਪਣੇ live ਦੇ ਵਿੱਚ ਆਉਂਦੇ ਆਉਂਦੇ ਹੀ ਰਹਿੰਦੇ ਆ, ਹਨਾ। ਤੇ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਹੋ ਬਾਬੇ, ਦੱਸ ਕੇ ਜਾਇਆ ਕਰੋ। ਤੇ ਜੇ ਨਵੇਂ ਆਏ ਹੋ ਤਾਂ ਵੀਰ ਬਣ ਕੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਹਨਾ। ਤੇ ਆਜੋ ਆਪਾਂ ਕੁਛ ਕਰਦੇ ਹਾਂ ਗੱਲਾਂ ਬਾਤਾਂ, ਕਿਹੜੇ ਕਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਆ, ਕਿਹੜੇ ਕਿਹੜੇ ਨਹੀਂ ਜੁੜੇ, ਅੱਜ ਪਤਾ ਲੱਗ ਜੂਗਾ, ਹਨਾ। ਹੂੰ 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 ਮੈਂ ਤਾਂ ਦੋ ਮਿੰਟ ਹੋ ਗਿਆ, ਅਜੇ ਤੱਕ ਕੋਈ ਜੁੜੇ ਹੀ ਨਹੀਂ ਆ। ਜੁੜ ਜਾਣ ਦਿਓ, ਚਲੋ ਕੋਈ ਗੱਲ ਨਹੀਂ, ਜੁੜ ਜਾਣਗੇ ਹੌਲੀ ਹੌਲੀ, ਆਪਣੇ ਨਾਲ ਜੁੜ ਜਾਣਗੇ ਸਾਰੇ ਭੈਣ ਭਰਾ, ਠੀਕ ਆ ਨਾ। ਤੇ ਜਦੋਂ ਜੁੜਨ ਤੇ ਆ ਗਏ ਫਿਰ ਤਾਂ ਮਿੰਟ ਮੈਨੂੰ ਲੱਗਦਾ ਪੰਜ ਹੀ ਲੱਗਦੇ ਆ, ਹਨਾ। ਜਿੰਨਾ ਚਿਰ ਨਹੀਂ ਜੁੜਿਆ ਜਾਂਦਾ ਉਨਾ ਚਿਰ ਨਹੀਂ ਜੁੜਿਆ ਜਾਂਦਾ। ਕਿੱਥੋਂ ਕਿੱਥੋਂ ਦੇਖਦੇ ਹੋ ਤੁਸੀਂ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮੇਰੇ ਵੀਰ ਭੈਣ ਭਰਾ, ਜਿੰਨੇ ਕੁ ਜਾਣੇ ਤੁਸੀਂ ਦੇਖੀ ਜਾਂਦੇ ਹੋ। ਅੱਜ ਤਾਂ ਹਜੇ ਚਾਰ ਕੁ ਜਾਣੇ ਹੀ ਹੋਏ ਹੋ, ਠੀਕ ਹੈ ਨਾ। ਹੌਲੀ ਹੌਲੀ ਆਪਾਂ ਸਾਰੇ ਜਾਣੇ ਭੈਣ ਭਰਾ ਜਿੰਨੇ ਜਾਣੇ ਹੈਗੇ ਜੁੜ ਜਾਂਗੇ। ਤੇ ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ ਸਾਨੂੰ ਦੇਖਦੇ ਹੋ ਕਮੈਂਟ ਕਰਕੇ ਦੱਸਿਆ ਕਰੋ ਇੱਕ ਤਾਂ। ਤੇ ਦੂਜਾ ਆਪਣਾ ਨਾ ਸ਼ਾਰਟ ਵੀਡੀਓ ਤੇ ਬਾਈ ਆਣ ਕੇ ਕਮੈਂਟ ਜ਼ਰੂਰ ਛੱਡ ਜਾ ਕਰੋ, ਜਿੱਥੇ ਤੁਸੀਂ ਸਾਨੂੰ ਜਦੋਂ ਵੀ ਤੁਸੀਂ ਦੇਖੋ ਸ਼ਾਰਟ ਵੀਡੀਓ ਦੇਖੋ ਸਾਡੀ, ਹਨਾ, ਕਮੈਂਟ ਛੱਡ ਜਾ ਕਰੋ। ਤੇ ਜੇਕਰ ਤੁਸੀਂ ਨਵੇਂ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਪਹਿਲਾਂ ਤੁਸੀਂ ਪੁਰਾਣੇ ਚੈਨਲ ਤੇ ਸੀਗੇ ਤਾਂ ਉਹ ਮੈਂ ਤੁਹਾਨੂੰ ਦੱਸ ਦਿਆਂ, ਉਹ ਮੇਰਾ ਚੈਨਲ ਬੰਦ ਹੋ ਗਿਆ ਸੀ, ਇਹ ਮੇਰਾ ਚੈਨਲ ਨਵਾਂ ਹੈ। ਨਵਾਂ ਚੈਨਲ ਜਦੋਂ ਆਪਾਂ ਕੋਈ ਵੀ ਉਹ ਕਰਦੇ ਹਾਂ ਹਨਾ, ਤਾਂ ਟਾਈਮ ਬਹੁਤ ਲੱਗ ਜਾਂਦਾ। ਇਹ ਵੀ ਮੇਰਾ ਚੈਨਲ ਮਸਾਂ ਹੁਣ ਚੱਲਿਆ ਥੋੜ੍ਹਾ ਜਿਹਾ, ਠੀਕ ਹੈ ਨਾ, ਤੁਹਾਡੇ ਤੱਕ ਪਹੁੰਚਣ ਲੱਗਿਆ। ਊਂ ਤਾਂ ਆਪਣੇ ਨਾਲ ਜੁੜ ਜਾਂਦਾ ਹੁੰਦਾ ਦੋ ਦੋ ਚਾਰ ਚਾਰ ਸੌ ਬੰਦਾ। ਚਲੋ ਕੋਈ ਗੱਲ ਨਹੀਂ, ਤੁਹਾਡੇ ਵਰਗੇ ਭਰਾ ਜਿੰਨਾ ਚਿਰ ਹੈਗੇ ਆਪਣਾ ਇਹ ਵੀ ਚੈਨਲ ਚੱਲ ਪੈਣਾ, ਨਹੀਂ ਤਾਂ ਬਹੁਤ ਟਾਈਮ ਲੱਗ ਗਿਆ ਸੀ ਬੱਬੇ ਟਾਈਮ ਪਹਿਲਾਂ ਵਾਲਾ ਚੈਨਲ ਚਲਾਉਣ 'ਤੇ। ਤਾਂ ਇਹ ਵੀ ਮੋਨੀਟਾਈਜ਼ ਹੋਣ ਵਾਲਾ ਹੀ ਆ, ਬਹੁਤਾ ਟਾਈਮ ਨਹੀਂ ਲੱਗਦਾ ਇਹਨੂੰ ਵੀ, ਠੀਕ ਹੈ ਨਾ। ਅਤੇ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਆ ਬਾਈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮੇਰੇ ਭਰਾ, ਜਿੰਨੇ ਜਾਣੇ ਵੀ ਹੈਗੇ ਹੋ ਤੁਸੀਂ, ਠੀਕ ਹੈ ਨਾ। ਅਤੇ ਕਿਉਂਕਿ ਆਪਾਂ ਨੂੰ ਆਪਣੇ ਭਰਾਵਾਂ 'ਤੇ ਮਾਣ ਹੁੰਦਾ ਯਾਰ, ਹੈ ਨਾ, ਭਰਾ ਹੀ ਸਪੋਰਟ ਕਰਦੇ ਹੁੰਦੇ ਆ, ਭਰਾ ਦੀ ਹੋਰ ਕੌਣ ਕਰਦਾ ਹੁੰਦਾ ਬਾਈ। ਅਤੇ ਤੁਸੀਂ ਸਾਰੇ ਆਪਣੇ ਭਰਾ ਹੀ ਹੋ, ਰੱਬ ਸੁੱਖ ਰੱਖੇ, ਆਪਾਂ ਜਲਦੀ ਤੋਂ ਜਲਦੀ ਇਹ ਚੈਨਲ ਆ ਸਿਰੇ ਲੈ ਜਾਂਗੇ। ਪਹਿਲਾਂ ਵਾਲੇ ਚੈਨਲ ਨੂੰ ਉਹ ਬੰਦ ਹੋ ਗਿਆ, ਚਲੋ ਠੀਕ ਹੈ। ਆਪਾਂ ਇਹ ਵੀਡੀਓ ਪਾਤੀ ਸੀ ਵੀ ਸਾਨੂੰ ਪੰਜਾਬ ਦੀ ਧਰਤੀ ਤੋਂ ਜੰਗ ਨਹੀਂ ਚਾਹੀਦੀ, ਜੇ ਤੁਸੀਂ ਲੜਨੀ ਹੈ ਜੰਗ ਗੁਜਰਾਤ ਦੀ ਧਰਤੀ ਤੋਂ ਲੜੋ, ਰਾਜਸਥਾਨ ਦੀ ਧਰਤੀ ਤੋਂ ਲੜੋ, ਹਨਾ। ਉਹ ਚੀਜ਼ ਕਈ ਬੰਦਿਆਂ ਨੂੰ ਨਹੀਂ ਚੰਗੀ ਲੱਗੀ, ਉਹਨਾਂ ਨੇ ਰਿਪੋਰਟਾਂ ਮਾਰਨੀਆਂ ਸਟਾਰਟ ਕਰਤੀਆਂ। ਆਪਾਂ ਇੱਕ ਗੱਲ ਆ ਯਾਰ, ਆਪਣਾ ਏਕਾ ਨਹੀਂ ਹੁੰਦਾ ਹਨਾ। ਜਿਹੜੇ ਇਹ ਲੋਕ ਹੈਗੇ, ਇਹ ਲੋਕ ਏਕਾ ਕਰ ਜਾਂਦੇ ਆ, ਪਤਾ ਨਹੀਂ ਕੀ ਗੱਲ, ਆਪਣਾ ਏਕਾ ਨਹੀਂ ਹੁੰਦਾ। ਆਪਾਂ ਬਹੁਤ ਬਹੁਤ ਟਾਈਮ ਲਾ ਦਿੰਦੇ ਹਾਂ ਏਕਾ ਕਰਨ ਵਾਸਤੇ, ਅਤੇ ਜਿਹੜੇ ਇਹ ਲੋਕ ਆ ਇਹ ਮਿੰਟਾਂ 'ਚ ਏਕਾ ਕਰਕੇ ਰਿਪੋਰਟਾਂ ਮਾਰਨੀਆਂ ਸਟਾਰਟ ਕਰ ਦਿੰਦੇ ਆ, ਹਨਾ। ਅਤੇ ਤਾਂ ਹੀ ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਕਹਿੰਦਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਇੱਕ ਜ਼ਰੂਰ ਦੱਸ ਕੇ ਜਾਇਆ ਕਰੋ ਤੁਸੀਂ ਸਾਨੂੰ ਕਿੱਥੋਂ ਕਿੱਥੋਂ ਦੇਖਦੇ ਹੋ, ਠੀਕ ਹੈ ਨਾ। ਕਿਉਂਕਿ ਤੁਹਾਡੇ ਵਰਗੇ ਭਰਾਵਾਂ ਦਾ ਪਿਆਰ ਹੀ ਹੈ ਜਿਹੜਾ ਇੱਥੋਂ ਤੱਕ ਲਈ ਫਿਰਦਾ, ਇੰਨਾ ਇੰਨਾ ਉੱਚੇ ਚੜ੍ਹਾਤਾ ਹਨਾ ਤੁਸੀਂ। ਇਹ ਚੈਨਲ ਨਵਾਂ ਹੈਗਾ ਅਤੇ ਨਵਾਂ ਚੈਨਲ ਹੋਣ ਕਰਕੇ ਥੋੜ੍ਹਾ ਜਿਹਾ ਦਿੱਕਤਾਂ ਆਈ ਜਾਂਦੀਆਂ ਗਾ ਹਜੇ, ਅਤੇ ਨਹੀਂ ਤਾਂ ਅੱਜ ਆਪਾਂ ਪੂਜਾ ਨੂੰ live ਦੇ ਵਿੱਚ ਲੈ ਕੇ ਆਉਣਾ ਸੀਗਾ। ਤੁਸੀਂ ਸਾਰੇ ਦੇਂਦੇ ਪੂਜਾ ਨੂੰ ਮਿਲਦੇ ਨਾਲੇ ਤਾਂ, ਅਤੇ ਬਹੁਤ ਸਿਆਣੀ ਕੁੜੀ ਆ, ਬਹੁਤ ਵਧੀਆ ਕਮੇਡੀਅਨ ਹੈ, ਠੀਕ ਹੈ ਕਿ ਨਹੀਂ? ਉਹੋ ਜਿਹੇ ਬੰਦਿਆਂ ਨੂੰ ਆਪਾਂ ਅੱਗੇ ਲੈ ਕੇ ਆਈਏ ਤਾਂ ਕਰਕੇ ਹੈ ਨਾ। ਅਤੇ ਤੁਸੀਂ ਬਾਈ ਕਿੱਥੋਂ ਕਿੱਥੋਂ ਦੇਖਦੇ ਹੋ, ਕਮੈਂਟ ਕਰਕੇ ਦੱਸੋ ਮਾੜਾ ਜਿਹਾ, ਪਤਾ ਲੱਗ ਜੇ। ਵੀਹ ਜਣੇ ਜੁੜੇ ਹੋਏ ਹੋ। ਜਿਹੜੇ ਭੈਣ ਭਰਾਵਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ, ਠੀਕ ਹੈ ਨਾ। ਕਈ ਵਾਰੀ ਜਦੋਂ ਵੀ ਮੇਰੀ ਕੋਈ ਸ਼ਾਰਟ ਵੀਡੀਓ ਆਉਂਦੀ ਹੈ, ਵੀਰ ਬਣ ਕੇ ਕਮੈਂਟ ਜ਼ਰੂਰ ਛੱਡ ਜਾਇਆ ਕਰੋ, ਬੇਸ਼ੱਕ ਦੀ ਦੋ ਅੱਖਰ ਪਾ ਕੇ ਹੀ ਛੱਡ ਜਾਇਆ ਕਰੋ। ਹੁਣ ਤਾਂ ਪੁਆਇੰਟ ਆਉਣ ਲੱਗ ਗਏ, ਪੁਆਇੰਟ ਵੀ ਭੇਜ ਦਿਆ ਕਰੋ ਤਾਂ ਬਾਹਲੀ ਸੋਹਣੀ ਗੱਲ ਆ, ਹਨਾ। ਅਤੇ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਹੋ ਬਾਈ, ਜ਼ਰੂਰ ਦੱਸ ਕੇ ਜਾਇਆ ਕਰੋ। ਅਤੇ ਆਜੋ ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਅੱਜ ਦਾ ਕੋਈ ਨਾ ਕੋਈ ਮੁੱਦਾ ਰੱਖੀਏ। ਜੇ ਕਿਸੇ ਨੂੰ ਉਹਦੇ ਬਾਰੇ ਪਤਾ ਹੋਵੇ ਤਾਂ ਉਹ ਵੀ ਜ਼ਰੂਰ ਦੱਸ ਕੇ ਜਾਇਓ ਮੇਰੇ ਵੀਰ। ਲੈਂਡ ਪੂਲਿੰਗ ਵਾਲਾ ਜਿਹੜਾ ਮਸਲਾ ਆਇਆ ਸੀਗਾ, ਇਹ ਨਿਬੜ ਗਿਆ ਕਿ ਹਜੇ ਹੈਗਾ ਹੈਗਾ ਯਾਰ? ਅਤੇ ਇੱਕ ਕੋਈ ਕਿਸੇ ਨੂੰ ਪਤਾ ਹੋਵੇ ਵੀ ਆਪਣੇ ਪੰਜਾਬ ਦੇ ਵਿੱਚ ਕੋਈ ਬਹੁਤੇ ਹੜ੍ਹਾਂ ਆਉਣ ਦੀ ਚਾਂਸ ਤਾਂ ਨਹੀਂ, ਉਹ ਵੀ ਜ਼ਰੂਰ ਦੱਸ ਕੇ ਜਾਇਓ। ਕਿਉਂਕਿ ਨਾ ਮੈਂ ਵੀਡੀਓ ਦੇਖਦਾ ਯਾਰ, ਸਤਲੁਜ ਵੀ ਦਰਿਆ ਚੜ੍ਹਿਆ ਹੋਇਆ ਅਤੇ ਇੱਧਰੋਂ ਕਹਿੰਦੇ ਵੀ ਆਹ ਵੀ ਫੁੱਲ ਟੀਸੀਆਂ 'ਤੇ ਆ, ਜਿਹੜਾ ਕੀ ਨਾਂ ਲੈਂਦੇ ਹੁੰਦੇ ਆ, ਪਹਿਲਾਂ ਟੁੱਟਿਆ ਸੀ ਆਹ ਸਰਦੂਲਗੜ੍ਹ ਵਾਲਾ, ਠੀਕ ਹੈ ਨਾ? ਤੇ ਕਹਿੰਦੇ ਇਹ ਵੀ ਟੀਸੀਆਂ ਤੇ ਫਿਰਦਾ ਹੈਗਾ। ਤੇ ਯਾਰ ਜੇਕਰ ਪਾਣੀ ਆ ਗਿਆ ਬਾਬਿਓ, ਏਕਾ ਜ਼ਰੂਰ ਕਰ ਲਿਓ, ਸਾਰਾ ਪੰਜਾਬ ਇੱਕ ਦੂਜੇ ਦਾ ਹੱਥ ਫੜ ਕੇ ਤੁਰਿਓ, ਕਿਉਂਕਿ ਆਪਣੇ ਭਰਾਵਾਂ ਦਾ ਨੁਕਸਾਨ ਹੋ ਜਾਂਦਾ ਹਨਾ। ਤੇ ਉਹ ਆਪਾਂ ਕਿਸੇ ਨੂੰ ਕਿਸੇ ਲੋਟ ਏਕਾ ਕਰਕੇ ਜ਼ਰੂਰ ਤੁਰ ਗਏ ਹਨਾ। ਜੇਕਰ ਐਤਕੀ ਨੁਕਸਾਨ ਹੋਇਆ ਤਾਂ ਪਹਿਲਾਂ ਵਾਂਗੂ ਨਹੀਂ ਹੋਣ ਦੇਣਾ ਵੀ ਕੋਈ ਆਵੇ ਉਹ ਕਰੇ, ਕੋਈ ਆਵੇ ਲੁੱਟ ਕੇ ਲੈ ਜੇ, ਐਂ ਉਹ ਲੈ ਜੇ, ਬਾਹ ਲੈ ਜੇ ਹਨਾ। ਆਪਾਂ ਉਹ ਕੰਮ ਨਹੀਂ ਹੋਣ ਦੇਣਾ ਐਤਕੀ। ਪ੍ਰਮਾਤਮਾ ਕਰੇ ਇਹੋ ਜਿਹਾ ਨੁਕਸਾਨ ਹੋਵੇ ਹੀ ਨਾ, ਠੀਕ ਹੈ ਗੱਲ ਕਿ ਨਹੀਂ? ਪਰਮਾਤਮਾ ਕਰੇ ਇਹੋ ਜਿਹਾ ਨੁਕਸਾਨ ਬਿਲਕੁਲ ਵੀ ਨਾ ਹੋਵੇ, ਪਰ ਜੇ ਨੁਕਸਾਨ ਹੋਇਆ ਬਾਬਿਓ ਤਾਂ ਸਪੋਰਟ ਜ਼ਰੂਰ ਕਰਿਓ ਆਪਣੇ ਭਰਾਵਾਂ ਦੀ, ਠੀਕ ਹੈ ਗੱਲ ਕਿ ਨਹੀਂ? ਕਿਉਂਕਿ ਆਪਣੇ ਭਰਾ ਯਾਰ ਜਿਹੜੇ ਮੰਨ ਕੇ ਚੱਲੋ ਵਿਚਾਰੇ ਸਮੁੰਦਰਾਂ ਦੇ ਨੇੜੇ, ਦਰਿਆਵਾਂ ਦੇ ਨੇੜੇ ਬੈਠੇ ਆ ਹਨਾ, ਇਹਨਾਂ ਦਾ ਨੁਕਸਾਨ ਹੋ ਜਾਂਦਾ ਤੇ ਇਹ ਕਈ ਕਈ ਸਾਲ ਪਿੱਛੇ ਚਲੇ ਜਾਂਦੇ ਆ। ਦੇਖ, ਇਹਨਾਂ ਦੇ ਵੀ ਧੀ ਪੁੱਤ ਹੈ, ਜਿਨ੍ਹਾਂ ਦੇ ਜਿਨ੍ਹਾਂ ਦੀ ਧਰਤੀ ਦਰਿਆ ਦੇ ਨਾਲ ਲੱਗਦੀ ਆ, ਇਹਨਾਂ ਦੇ ਵੀ ਧੀ ਪੁੱਤ ਹੈ ਹਨਾ। ਤੇ ਇਹ ਵੀ ਯਾਰ ਚਾਹੁੰਦੇ ਆ ਵੀ ਸਾਡੇ ਧੀ ਪੁੱਤ ਵੀ ਚੰਗਾ ਉਹ ਕਰਨ। ਇਹਨਾਂ ਨੇ ਵਿਆਹ ਕਰਨੇ ਹੁੰਦੇ ਆ ਕੁੜੀਆਂ ਦੇ, ਕੱਤਰੀਆਂ ਦੇ, ਮੁੰਡਿਆਂ ਦੇ ਹਨਾ। ਤੇ ਮੈਂ ਕਮੈਂਟ ਭੇਜ ਕੇ ਦੇਣਾ, ਆਉਂਦਾ ਕਿ ਨਹੀਂ ਯਾਰ? ਤੁਸੀਂ ਕਮੈਂਟ ਹੀ ਨਹੀਂ ਕਰ ਰਹੇ ਅੱਜ, ਕੀ ਗੱਲ ਹੋ ਗਈ ਬਾਈ? ਆ ਕੱਕਾ ਜਾਂ ਮੈਂ ਹੀ ਲਿਖਿਆ ਆ ਗਿਆ। ਕਮੈਂਟ ਤਾਂ ਬਾਈ ਆਈ ਜਾਂਦੇ ਆ ਯਾਰ ਹਨਾ ਬਾਈ। ਤੇ ਹੈਲੋ ਵੀਰੇ, ਹੈਲੋ, ਕੀ ਹਾਲ ਚਾਲ ਹੈ? ਆ I love you, love you bro, love you. ਕੀ ਹਾਲ ਚਾਲ ਹੈ, ਕੈਸੇ ਹੋ? ਬਾਈ। ਤੇ ਕਹਾਂ ਸੇ ਦੇਖ ਰਹੇ ਹੋ ਹਮੇਂ? ਤੇ ਸਾਰੇ ਭੈਣ ਭਰਾਵਾਂ ਨੂੰ ਅਪੀਲ ਹੈ, ਜੇਕਰ ਪਾਣੀ, ਪਹਿਲੀ ਗੱਲ ਤਾਂ ਆਪਾਂ ਚਾਹੁੰਦੇ ਆ ਵੀ ਆਵੇ ਹੀ ਨਾ, ਕਿਉਂਕਿ ਆ ਦੋ ਦਿਨ ਹੈ ਜਿਹੜੇ ਇਹ ਬਹੁਤ ਵੱਡੀ ਮੁਸੀਬਤ ਦੇ ਵਿੱਚ ਲੰਘਣ ਵਾਲੇ ਆ ਪੰਜਾਬ ਦੇ। ਪੰਜਾਬ ਕਿਉਂਕਿ ਪਿੱਛੇ ਤੋਂ ਪਾਣੀ ਛੱਡਿਆ ਜਿਹੜਾ, ਆਪਾਂ ਤਾਂ ਨਹੀਂ ਆ ਵੀ ਇਸੇ ਤਰੀਕੇ ਨਾਲ ਅੱਗੇ ਟੱਪ ਜੇ ਹਨਾ, ਕਿਉਂਕਿ ਜੇਕਰ ਨੁਕਸਾਨ ਹੋਇਆ ਪੰਜਾਬ ਦਾ ਤਾਂ ਬਹੁਤ। ਮੈਂ ਦਿੱਲੀ ਸੇ ਹੂੰ। ਅੱਛਾ ਅੱਛਾ ਅੱਛਾ, thank you bro, thank you. और कैसा है मौसम, कैसा है? अच्छा है? मौसम कैसा है? सब्सक्राइब कर लेना भाई हमारे चैनल को प्लीज। ਤੇ ਜੇਕਰ ਬਾਬਿਓ ਇਦਾਂ ਨਾ ਉਹ ਹੋਇਆ ਹਨਾ, ਜੇਕਰ ਅੱਛਾ ਨਹੀਂ ਹੈ, ਕਿਆ ਕਿਆ ਹੁਆ? ਕਿਉਂਕਿ ਬਾਬਿਓ ਜੇਕਰ ਆਪਾਂ ਨੂੰ ਵੀ ਪਤਾ ਹੈ ਯਾਰ ਹਨਾ ਵੀ ਜਿਹੜੇ ਭੈਣ ਭਰਾ ਸਮੁੰਦਰਾਂ ਦੇ ਨੇੜੇ ਰਹਿੰਦੇ ਆ, ਉਹਨਾਂ ਦੇ ਸਾਹ ਸੁੱਕੇ ਹੋਏ ਆ, ਪਾਣੀ ਵੀ ਠਾਠਾਂ ਮਾਰਦਾ ਆਉਂਦਾ। ਅੱਛਾ, ਮੌਸਮ ਅੱਛਾ ਨਹੀਂ ਆ, ਠੀਕ ਹੈ ਠੀਕ ਹੈ। ਔਰ बढ़िया है, ਘਰ ਪਰਿਵਾਰ ਸਭ ਠੀਕ ਹੈ? ਤੇ ਦੇਖੋ ਯਾਰ, ਉਹਨਾਂ ਦੇ ਵੀ ਸਾਹ ਸੁੱਕੇ ਹੋਏ ਆ ਜਿਹੜੇ ਭੈਣ ਭਰਾ ਆਪਣੇ ਇਹਨਾਂ ਦੇ ਨਾਲ ਬੈਠੇ ਆ। ਤੁਸੀਂ ਕਮੈਂਟ ਕਿਉਂ ਨਹੀਂ ਕਰਦੇ ਯਾਰ? ਮਾੜਾ ਜਿਹਾ ਕਮੈਂਟ ਕਰਕੇ ਆਪਣਾ ਏਰੀਆ ਤਾਂ ਦੱਸੋ। हाँ भाई, बढ़िया बढ़िया ही चाहिए भाई, बढ़िया ही चाहिए। चैनल सब्सक्राइब कर लेना भाई और लाइक भी कर दो यार। लाइक ਕਿੰਨੇ ਜਣੇ ਬੈਠੇ ਹੋ? ਸੋਲਾਂ ਜਣੇ। ਲਾਈਕ ਅਜੇ ਤੱਕ ਕਿਸੇ ਨੇ ਕੀਆ ਨਹੀਂ ਹੈ, ਲਾਈਕ तो ਕਰ ਦੋ ਪਲੀਜ਼। ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ ਸਾਨੂੰ ਕਮੈਂਟ ਕਰਕੇ ਤਾਂ ਦੱਸ ਦਿਆ ਕਰੋ ਬਾਈ, ਕਿੱਥੋਂ ਕਿੱਥੋਂ ਦੇਖਦੇ ਹੋ। ਜਿਵੇਂ ਬਾਈ ਨੇ ਦੱਸਿਆ ਮੈਂ ਦਿੱਲੀ ਤੋਂ ਐ, ਠੀਕ ਹੈ ਗੱਲ ਕਿ ਨਹੀਂ? ਮੌਸਮ ਅੱਛਾ ਨਹੀਂ ਹੈ। ਬਹੁਤ ਵਧੀਆ ਗੱਲਾਂ ਕਰ, ਜਦੋਂ ਯਾਰ ਗੱਲਾਂ ਹੀ ਕਰਦੇ ਆ, ਕਮੈਂਟ ਆਉਂਦੇ ਆ ਨਾ, ਉਦੋਂ ਪੂਰਾ ਨਜ਼ਾਰਾ ਆਉਂਦਾ ਯਾਰ ਪੜ੍ਹਨ, ਕਮੈਂਟ ਪੜ੍ਹ ਕੇ ਗੱਲਾਂ ਕਰਨ ਦਾ ਤੁਹਾਡੇ ਨਾਲ, ਹਨਾ? ਜੀ ਜਿਹਾ ਲੱਗਿਆ ਰਹਿੰਦਾ ਤੁਹਾਡੇ ਨਾਲ। ਜਦੋਂ ਤੁਸੀਂ ਕਮੈਂਟ ਨਹੀਂ ਕਰਦੇ ਫਿਰ ਥੋੜ੍ਹਾ ਜਿਹਾ ਐਂ ਜੇ ਰਹਿੰਦਾ ਵੀ ਕਮੈਂਟ ਕਿਉਂ ਨਹੀਂ ਕਰ ਰਹੇ ਯਾਰ। ਪਿੰਡਾਂ ਦੇ ਅੱਜ ਹਾਲਾਤ ਬਾਰੇ ਗੱਲ ਕਰੋ। ਹਾਂਜੀ ਹਾਂਜੀ, ਚਲੋ ਦੱਸੋ ਜਸਪ੍ਰੀਤ ਭਰਾ, ਕਾਹਦੇ ਬਾਰੇ ਪੁੱਛਣਾ ਤੁਸੀਂ ਪੁੱਛੋ, ਕਰਦੇ ਆ ਗੱਲਾਂ ਬਾਤਾਂ। ਕਿਸ ਚੀਜ਼ ਬਾਰੇ ਗੱਲਾਂ ਕਰੀਏ? ਨਸ਼ੇ ਪੱਤੇ ਬਾਰੇ ਗੱਲਾਂ ਕਰੀਏ, ਨੌਜਵਾਨੀ ਬਾਰੇ ਗੱਲਾਂ ਕਰੀਏ, ਜਾਂ ਜਿਹੜਾ ਆਪਣੇ ਹੁਣ ਪਾਣੀ ਚੜ੍ਹ ਕੇ ਆ ਰਿਹਾ, ਠੀਕ ਹੈ ਨਾ, ਸਮੁੰਦਰ ਪੱਤਣੀ ਲੱਗੇ ਹੋਏ ਆ, ਇਹਦੇ ਬਾਰੇ ਗੱਲਾਂ ਕਰੀਏ, ਕਾਹਦੇ ਬਾਰੇ ਗੱਲਾਂ ਕਰੀਏ ਤੁਸੀਂ ਦੱਸੋ, ਆਪਾਂ ਉਹੀ ਮੁੱਦਾ ਛੇੜ ਲਾਂਗੇ ਯਾਰ ਤੁਹਾਡੇ ਭਰਾ। ਕਿੱਥੋਂ ਕਿੱਥੋਂ ਦੇਖਦੇ ਹੋ? ਕੰਮ ਕਰੋ। ਜਸਪ੍ਰੀਤ ਬਾਈ ਸਮਝ ਨਹੀਂ ਆਈ। ਅੱਜ ਦੇ ਪਿੰਡਾਂ ਦੇ ਹਾਲਾਤਾਂ ਦੇ ਬਾਰੇ ਤਾਂ ਯਾਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਹਾਲਾਤ ਬਹੁਤ ਮਾੜੇ ਆ ਯਾਰ। ਕੰਮਕਾਰ ਬਾਰੇ, ਕੰਮਕਾਰ ਤਾਂ ਬਾਈ ਦੇਖੋ ਤੁਸੀਂ ਜਿਹੜਾ ਮਰਜ਼ੀ ਤੋਰ ਲਓ, ਠੀਕ ਹੈ ਗੱਲ ਕਿ ਨਹੀਂ? ਸ਼ਿੱਦਤ ਨਾਲ ਤੋਰੋ, ਆਪਦੇ ਦਿਲੋਂ ਤੋਰੋ, ਠੀਕ ਹੈ ਗੱਲ ਕਿ ਨਹੀਂ? ਕੰਮ ਤਾਂ ਆਪਣੇ ਆਪ ਪੈਰ 'ਚ ਆਉਂਦਾ ਹੈ ਨਾ। ਮੈਂ ਕਿਸੇ ਦਿਨ ਮੈਂ ਆਪਣੀ ਸਟੋਰੀ ਦੱਸਦਾ ਥੋੜ੍ਹੀ ਜਿਹੀ ਤੁਹਾਨੂੰ। ਮੈਂ ਜਿੱਦਣ ਕੰਮ YouTube ਦਾ ਤੋਰਿਆ ਸੀਗਾ ਪਹਿਲਾਂ ਪਹਿਲਾਂ, ਠੀਕ ਹੈ ਗੱਲ ਕਿ ਨਹੀਂ, ਮੈਨੂੰ ਬੜਾ ਐਂ ਲੱਗਦਾ ਹੁੰਦਾ ਸੀ ਵੀ ਯਾਰ ਭੈਣ ਤਰ੍ਹਾਂ ਇਹ ਤਾਂ ਨਾ ਇੰਨਾ ਕੁ ਜ਼ਿਆਦਾ ਉਹ ਹੋਣਾ ਵੀ ਇਹਦੇ ਬਾਰੇ ਕੋਈ ਸੋਚ ਹੀ ਨਹੀਂ ਸਕਦਾ। ਅਤੇ ਮੈਂ ਨਾ ਜਿਹੜੇ ਮਰਜ਼ੀ ਕੰਮ 'ਚ ਆਪਾਂ ਤੁਰ ਪਈਏ, ਆਪਾਂ ਨੂੰ ਪਤਾ ਹੋਣਾ ਚਾਹੀਦਾ ਥੋੜ੍ਹਾ ਜਿਹਾ ਕੰਮ ਬਾਰੇ, ਠੀਕ ਹੈ ਗੱਲ ਕਿ ਨਹੀਂ, ਅਤੇ ਬੰਦਾ ਬਹੁਤ ਰੁਪਈਏ ਵੱਢ ਲੈਂਦਾ। ਮੈਂ ਤੁਹਾਨੂੰ ਗੱਲ ਦੱਸਦਾ ਇੱਕ ਕੰਮ ਦੀ। ਆਪਣੇ ਨਾ ਇੱਥੇ ਜਿਹੜੇ ਮੱਛੀ ਮਾਰਕੀਟ ਦੇ ਵਿੱਚ ਭਈਏ ਰਹਿੰਦੇ ਆ, ਇਹਨਾਂ ਨੇ ਨਾ ਚਾਰ ਚਾਰ ਕਨਾਲਾਂ ਜਗ੍ਹਾ ਲੈ ਰੱਖੀ ਹੈ। ਸੁਣੀ ਚੱਲਿਓ ਗੱਲ ਕੰਮਕਾਰ ਦੀ, ਜੇ ਰੁਪਈਏ ਕਮਾਉਣ ਦੀ ਗੱਲ ਦੱਸਦਾ ਤੁਹਾਨੂੰ, ਰੁਪਈਏ ਕਮਾਉਣੇ ਹੋਣ ਤਾਂ ਚਾਰ ਚਾਰ ਕਨਾਲਾਂ ਲੈ ਕੇ ਇਹਨਾਂ ਨੇ ਜਗ੍ਹਾ ਪਾਣੀ ਨਾਲ ਭਰ ਕੇ, ਅਤੇ ਇਹ ਕਲਕੱਤੇ ਤੋਂ ਬੱਚਾ ਲਿਆਉਂਦੇ ਆ ਜਾਂ ਇੱਧਰੋਂ ਹਨੂਮਾਨਗੜ੍ਹ ਤੋਂ ਲੈ ਕੇ ਆਉਂਦੇ ਆ ਮੱਛੀ ਦਾ ਬੱਚਾ ਨਿੱਕਾ, ਉਹ ਦਸ ਪੈਸੇ ਪੰਜ ਪੈਸੇ ਬੱਚਾ ਮਿਲ ਜਾਂਦਾ, ਠੀਕ ਹੈ ਗੱਲ ਕਿ ਨਹੀਂ? ਪੰਜ ਪੈਸੇ ਬੱਚਾ ਮਿਲ ਜਾਂਦਾ। ਚਾਰ ਕਨਾਲਾਂ ਦੇ ਵਿੱਚ ਇਹਨਾਂ ਨੇ ਬੱਚਾ ਲਿਆ ਕੇ ਪਾ ਦੇਣਾ ਵੀਹ ਲੱਖ। ਸੁਣੀ ਚੱਲਿਓ ਗੱਲ, ਮੈਂ ਆਪ ਕੰਮ ਕੀਤਾ ਮੱਛੀ ਦਾ, ਮੱਛੀ ਫਾਰਮ ਦਾ, ਤਾਂ ਮੈਨੂੰ ਪਤਾ, ਮੈਂ ਇਹਦੇ ਬਾਰੇ ਤਜਰਬਾ ਮੈਨੂੰ, ਮੈਂ ਬਹੁਤ ਕੰਮ ਵਧੀਆ ਕੰਮ ਸੀਗਾ, ਮੈਂ ਛੱਡਿਆ ਉਹੀ ਬਸ ਮੈਨੂੰ ਉਹ ਲੱਗਿਆ ਯਾਰ, ਮੈਂ ਤਾਂ ਕਰਕੇ ਛੱਡਤਾ, ਠੀਕ ਹੈ ਨਾ? ਨਹੀਂ ਮੈਨੂੰ ਕੋਈ ਦਿੱਕਤ ਨਹੀਂ ਸੀ ਇਸ ਚੀਜ਼ ਦੀ, ਬਹੁਤ ਵਧੀਆ ਕੰਮ ਸੀ, ਬਹੁਤ ਵਧੀਆ ਰੁਪਈਏ ਸੀ। ਜਦੋਂ ਜੀ ਕਰਦਾ ਸੀ ਵੀ ਅੱਜ ਦਸ ਹਜ਼ਾਰ ਚਾਹੀਦਾ ਤਾਂ ਦਸ ਹਜ਼ਾਰ ਦੀਆਂ ਮੱਛੀਆਂ ਘੰਟੇ 'ਚ ਵਿਕ ਜਾਂਦੀਆਂ ਬਾਈ। ਨਾ ਚਿੱਟੇ ਕੱਪੜੇ ਪਾ ਕੇ ਕੁਰਸੀ ਡਾਹ ਕੇ ਬਹਿ ਜਾਣਾ, ਆਪਣੇ ਆਪ ਕੱਢ ਕੇ ਲੈ ਜਾਣਾ ਉਹਨਾਂ ਨੇ। ਸੁਣੀ ਚੱਲੋ ਗੱਲ, ਜੇਕਰ ਇਹ ਚੀਜ਼ ਨੂੰ ਬੰਦਾ ਪਾਪ ਮੰਨਦਾ ਤਾਂ ਤੁਸੀਂ ਕੀ ਕਰੋ, ਛੋਟਾ ਜਿਹਾ ਛੱਪੜ ਪੱਟੋ, ਚਾਰ ਕਨਾਲਾਂ, ਤਿੰਨ ਕਨਾਲਾਂ, ਦੋ ਕਨਾਲਾਂ, ਸੁਣੀ ਚੱਲੋ ਗੱਲ, ਦੋ ਕਨਾਲਾਂ ਛੱਪੜ ਪੱਟ ਕੇ, ਠੀਕ ਹੈ, ਉਹਦੇ 'ਚ ਬੱਚਾ ਲਿਆ ਕੇ ਛੱਡੋ, ਘੱਟੋ ਘੱਟ ਵੀਹ ਤੋਂ ਪੱਚੀ ਲੱਖ, ਪੱਚੀ ਲੱਖ ਬੱਚਾ ਤੁਹਾਡਾ ਤਿੰਨ ਮਹੀਨਿਆਂ ਬਾਅਦ, ਚਾਰ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ ਰੱਖ ਲਓ ਯਾਰ, ਛੇ ਮਹੀਨਿਆਂ ਬਾਅਦ ਉਹ ਤੁਹਾਡਾ ਡੇਢ ਰੁਪਈਏ ਦਾ ਬੱਚਾ ਮਿਲ ਵਿਕ ਜੂਗਾ। ਤੁਸੀਂ ਤੁਸੀਂ ਚੱਲ ਅੱਧ ਕੱਢ ਦਿਓ ਵੀ ਅੱਧਾ ਉਹ ਹੋ ਗਿਆ, ਤਾਂ ਵੀ ਜੇਕਰ ਸੋਨੂੰ ਉਹ ਪੰਜਾਹ ਪੈਸੇ ਬੱਚਾ ਵੀ ਛੱਡ ਗਿਆ, ਇੱਕ ਗੱਲ ਹੈ, ਮੈਂ ਪੂਰਾ ਖਰਚਾ ਪਰਚਾ ਸਾਰਾ ਕੱਢ ਕੇ ਕਹਿਣਾ, ਠੀਕ ਹੈ ਗੱਲ ਕਿ ਨਹੀਂ? ਵਿੱਚੋਂ ਮਰਿਆ ਜਿਹੜਾ ਸਭ ਕੁਝ ਕੱਢ ਕੇ ਕਹਿਣਾ, ਠੀਕ ਹੈ ਨਾ? ਵਿੱਚੋਂ ਤੁਹਾਡਾ ਚੱਲ ਐਂ ਕਹਿ ਦਿਓ ਪੰਦਰਾਂ ਲੱਖ ਮਰ ਗਿਆ ਯਾਰ, ਪੰਦਰਾਂ ਲੱਖ ਮਰ ਵੀ ਗਿਆ, ਠੀਕ ਹੈ ਨਾ? ਆਪ ਇੰਨਾ ਤਾਂ ਮਰਦਾ ਹੀ ਨਹੀਂ ਹੁੰਦਾ, ਆਪਾਂ ਤਾਂ ਵੈਸੇ ਹੀ ਇੱਕ ਉਹ ਕਰਤਾ, ਤਾਂ ਵੀ ਸੋਨੂੰ ਦੋ ਕਨਾਲਾਂ ਢਾਈ ਕਨਾਲਾਂ ਥਾਂ ਪੰਜ ਲੱਖ ਛੇ ਮਹੀਨਿਆਂ ਦਾ ਛੱਡ ਜੂਗਾ। ਆਪਾਂ ਨੂੰ ਕੰਮ ਕਰਨੇ ਨਹੀਂ ਆਉਂਦੇ। ਮੈਂ ਕੀਤਾ ਯਾਰ, ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਬਹੁਤ ਹੀ ਰੁਪਈਏ ਕਮਾਏ ਆ ਇਹਦੇ ਵਿੱਚੋਂ। ਮੈਂ ਕੋਈ ਐ ਨਹੀਂ ਆਂਹਦਾ, ਝੂਠ ਨਹੀਂ ਮਾਰਦਾ। ਮੈਂ ਤਾਂ ਹੁਣ ਨਾ ਸਾਡੇ ਥੋੜ੍ਹਾ ਜਿਹਾ ਦਿੱਕਤ ਆਉਣੀ ਕਰਕੇ ਸਾਡੇ ਪਰਿਵਾਰ ਵਾਲੇ ਕੁਛ ਤਾਂ ਬਾਹਰ ਰਹਿੰਦੇ ਆ, ਕੁਛ ਮੈਂ ਇਕੱਲਾ ਜਾਣਾ, ਕੰਮ ਧੰਦਿਆਂ ਦੇ ਵਿੱਚ ਬਾਹਲਿਆਂ ਦੇ ਵਿੱਚ ਉਲਝਿਆ ਨਹੀਂ ਜਾਂਦਾ, ਠੀਕ ਹੈ ਨਾ? ਮੈਂ ਤਾਂ ਕਰਕੇ ਕੰਮ ਛੱਡਤਾ। ਸਭ ਤੋਂ ਸੌਖਾ ਕੰਮ ਹੈ, ਜੇ ਕਿਸੇ ਭਰਾ ਨੇ ਕੰਮ ਤੋਰਨਾ, ਨਹੀਂ ਨੌਲੇਜ, ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ। ਮੈਂ ਇੰਨੇ ਕੁ ਕੰਮ ਤੋਰੇ ਆ ਨਾ ਬਾਈ, ਤੇ ਸਾਰਿਆਂ ਚੋਂ ਰੁਪਈਏ ਕਮਾਏ ਆ ਨਾ, ਆਪਾਂ ਦੋ ਨੰਬਰ ਦਾ ਕੰਮ ਕੀਤਾ। ਤੁਸੀਂ ਦਿਲੋਂ ਆਪਣੇ ਦਿਲੋਂ ਕੰਮ ਕਰੋ, ਜਿਹੜਾ ਵੀ ਕਰਨਾ ਚਾਹੁੰਦੇ ਹੋ ਤੁਸੀਂ ਦਿਲੋਂ ਕੰਮ ਕਰੋ। ਲੈ ਮੈਂ ਤੁਹਾਨੂੰ ਇੱਕ ਗੱਲ ਆਹਨਾ, ਤੁਸੀਂ ਨਾ ਤੁਸੀਂ ਨਾ ਐਂ ਕਰੋ ਯਾਰ, ਫੀਡ ਦੀ ਫੈਕਟਰੀ ਲਾਓ, ਤੁਹਾਨੂੰ ਖੁਰਾਕ ਮੈਂ ਦਵਾਉਣਾ, ਠੀਕ ਹੈ ਗੱਲ ਕਿ ਨਹੀਂ? ਤੁਸੀਂ ਫੀਡ ਦੀ ਫੈਕਟਰੀ ਨੂੰ ਖੁਰਾਕ ਮੈਂ ਦਵਾਉਣਾ ਸਾਰੀ, ਠੀਕ ਹੈ ਨਾ? ਤੁਹਾਨੂੰ ਨਿੱਕ ਸੁੱਕ ਜਿਹੜਾ ਉਹਦੇ ਵਿੱਚ ਪੈਂਦਾ ਮੈਂ ਦਵਾਉਣਾ। ਕੰਮ ਕਰਨ ਵਾਲੇ ਬਣੋ ਯਾਰ, ਕੰਮ ਵਾਧੂ ਰੁਪਈਆ ਵਾਧੂ ਬਣੂਗਾ ਬਈ ਤੁਹਾਡਾ। ਇੱਕ ਗੱਲ ਇੱਕ ਗੱਲ ਹੋਰ ਹੈ, ਤੁਸੀਂ ਬਣਾ ਕੇ ਮਾਲ ਮੈਨੂੰ ਦੇਈ ਚੱਲੋ। ਲੈ ਇਹ ਵੀ ਗੱਲ ਨਾਲ ਹੈ, ਜਿੰਨਾ ਤੁਸੀਂ ਮਾਲ ਬਣਾਓਗੇ ਸਾਰਾ ਤੁਹਾਡਾ ਚੱਕਣ ਦੀ ਜ਼ਿੰਮੇਵਾਰੀ ਮੇਰੀ ਹੋਊਗੀ।
ਠੀਕ ਹੈ ਨਾ? ਤੁਸੀਂ ਆਪਣੀ ਜਿੰਨੀ ਤੁਹਾਡੀ ਲੇਬਰ ਹੋਊ, ਤੁਸੀਂ ਆਪਦੀ ਲੇਬਰ ਕੱਟ ਕੇ ਮਾਲ ਮੈਨੂੰ ਦੇਈ ਚੱਲੋ। ਚੁਕਾਊ ਮਾਲ ਵੀ ਮੈਂ ਕੱਚਾ, ਠੀਕ ਹੈ ਨਾ? ਜਿਹੜਾ ਜਿਹੜਾ ਮਾਲ ਵਿੱਚ ਪਾਉਣਾ ਉਹ ਵੀ ਮੈਂ ਚੁਕਾਊਂਗਾ, ਉਹਦੀ ਬਣਾਈ ਬਣਾਈ ਲਈ ਚੱਲਿਓ ਤੁਸੀਂ। ਕੰਮ ਤਾਂ ਕਰੋ ਯਾਰ ਕੋਈ, ਜੇ ਕੰਮ ਕਰਨਾ ਹੋਵੇ ਨਾ, ਕੋਈ ਵੀ ਕੰਮ। ਮੈਂ ਤਾਂ ਇਕੱਲਾ ਜਾਣਾ ਰਹਿ ਗਿਆ, ਮੇਰੇ ਕੋਲੇ ਤਾਂ ਬੰਦੇ ਹੋਣ ਚੱਜ ਦੇ, ਹਨਾ। ਹੈਲਪ ਪਤਾ ਨਹੀਂ ਕੀ ਲਿਖਿਆ ਸੀ ਬਾਈ। ਗੁਰਜੋਤ, ਕੀ ਹਾਲ ਚਾਲ ਆ ਬਾਈ? ਯਾਰ ਅਸੀਂ ਨਾ, ਮੈਂ ਬਹੁਤ ਸਾਰੇ ਕੰਮ ਕੀਤੇ ਆ, ਠੀਕ ਹੈ, ਲੇਕਿਨ ਆਪਾਂ ਨੂੰ ਚਾਰ ਚੁਫੇਰਿਓਂ। ਹੈਲੋ ਵੀਰ, ਹੈਲੋ ਜੀ ਗੁਰਜੋਤ ਵੀਰੇ, ਕੀ ਹਾਲ ਚਾਲ ਹੈ? ਕਿਹੜੀ ਜਗ੍ਹਾ ਤੋਂ ਦੇਖਦੇ ਹੋ ਸਾਨੂੰ? ਕਿੰਨੇ ਪੈਸੇ ਲੱਗਣਗੇ? ਦੇਖ ਬਾਈ, ਉਹਦਾ ਅਲੱਗ-ਅਲੱਗ ਆ। ਦੇਖਣਾ ਜਿਹੜੀ ਤੁਸੀਂ ਮਸ਼ੀਨਰੀ ਉਹ ਕਰਨੀ ਆ, ਮਸ਼ੀਨਰੀ ਭਗਤੇ ਵੀ ਬਣਦੀਆਂ ਇਹਦੇ ਬਾਰੇ, ਫੀਡ ਫੈਕਟਰੀ ਦੀਆਂ ਮੈਨੂੰ ਲੱਗਦਾ ਮਸ਼ੀਨਾਂ ਜੀਆਂ, ਉਹਦਾ ਪਤਾ ਕਰ ਲਓ ਤੇ ਜਗ੍ਹਾ ਦਾ ਪਤਾ ਕਰ ਲਓ, ਠੀਕ ਹੈ ਗੱਲ ਕਿ ਨਹੀਂ? ਬਾਕੀ ਮਾਲ ਪਹੁੰਚ ਕਰਨਾ ਮੇਰੀ ਜ਼ਿੰਮੇਵਾਰੀ ਆ ਤੇ ਮਾਲ ਚੱਕਣਾ ਸਾਡੀ ਜ਼ਿੰਮੇਵਾਰੀ ਆ। ਮੈਂ ਇਹ ਕੰਮ ਕਰਦਾ ਸੀਗਾ, ਗੱਲ ਕਰ, ਮੈਨੂੰ ਤਾਂ ਮੇਰੇ ਪਰਿਵਾਰ ਨੇ ਨਹੀਂ ਕਰਨ ਦਿੱਤਾ। ਵਧੀਆ ਬਾਈ, ਨਾਮ ਸੰਗਰੂਰ, ਅੱਛਾ ਅੱਛਾ ਅੱਛਾ। ਹੋਰ ਕੀ ਹਾਲ ਚਾਲ ਆ ਬਾਈ? ਤੇ ਆ ਪਾਣੀ ਪੂਣੀ ਦਾ ਜੇ ਕਿਸੇ ਪਤਾ ਹੋਵੇ ਗੁਰਜੋਤ ਬਾਈ ਦਾ, ਉਹ ਜ਼ਰੂਰ ਦੱਸਿਓ। ਕਹਿੰਦੇ ਸਤਲੁਜ ਚੜ੍ਹ ਕੇ ਆ ਗਿਆ, ਇਹ ਗੱਲ ਸੱਚੀ ਆ ਜਾਂ ਐਵੇਂ ਮਾਰੀ ਜਾਂਦੇ ਆ? ਕਈ ਵਾਰੀ ਇੰਸਟਾਗ੍ਰਾਮ ਤੇ ਐਵੇਂ ਵੀ ਵੀਡੀਓ ਫੇਕ ਵੀ ਚੱਲੀ ਜਾਂਦੀਆਂ ਹਨਾ। ਤੇ ਜੇ ਮੇਰੇ ਭਰਾਵਾਂ ਨੇ ਕਿਸੇ ਨੇ ਆਪਣਾ ਪੇਜ ਨਹੀਂ ਫੋਲੋ ਕੀਤਾ ਨਾ, ਸਬਸਕ੍ਰਾਈਬ ਕੀਤਾ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਹਨਾ। ਤੇ ਜੇ ਕਿਸੇ ਨੂੰ ਪਤਾ ਹੋਵੇ ਨਾ ਸਤਲੁਜ ਕਹਿੰਦੇ ਚੜ੍ਹ ਕੇ ਆ ਗਿਆ, ਇਹਦੇ ਬਾਰੇ ਮਾੜਾ ਮੋਟਾ ਪਤਾ ਹੋਵੇ ਤਾਂ ਜ਼ਰੂਰ ਦੱਸਿਓ ਮੇਰਾ ਵੀਰ, ਠੀਕ ਹੈ ਨਾ ਬਾਈ? ਸੁਨਾਮ, ਸੁਨਾਮ ਵਾਲੇ ਹੈਂ, ਸੁਨਾਮ ਵਾਲੇ ਵੀ ਬੰਦੇ ਕੱਬੇ ਹੀ ਆ। ਮੈਂ ਸੁਨਾਮ ਗਿਆ ਸੀ, ਕਾਫੀ ਟਾਈਮ ਲਾ ਕੇ ਆਇਆ, ਬੰਦੇ ਗਾਡਰੀ ਆ। ਅਸੀਂ ਕਿਸੇ ਦੀ ਸਪੋਰਟ ਤੇ ਗਏ ਸੀਗੇ, ਬੰਦੇ ਵਧੀਆ ਯਾਰ। ਤੇ ਫੇਕ ਨਿਊਜ਼ ਲੱਗਦੀ ਆ। ਹਾਂ ਯਾਰ, ਮੈਨੂੰ ਵੀ ਫੇਕ ਹੀ ਲੱਗੀ। ਹਾਂਜੀ ਬਾਈ, ਕੀ ਹਾਲ ਚਾਲ ਆ? ਬਹੁਤ ਵਧੀਆ, ਬਹੁਤ ਵਧੀਆ। ਜਗਤਾਰ ਬਾਈ, ਕੀ ਹਾਲ ਚਾਲ ਆ? ਮਾਨ ਸਾਹਿਬ, ਤੁਸੀਂ ਦੱਸੋ ਜੀ, ਠੀਕ ਠਾਕ ਹੋ? ਮੈਨੂੰ ਵੀ ਬਾਈ ਇਹ ਫੇਕ ਹੀ ਲੱਗਿਆ, ਜਿਹੜਾ ਪਾਣੀ ਜਿਹਾ ਚੜ੍ਹ ਕੇ ਆ ਗਿਆ, ਉਹ ਹੋ ਗਿਆ, ਆਹ ਹੋ ਗਿਆ, ਸਵੇਰ ਤੱਕ ਪਾਣੀ ਬੰਨ੍ਹ ਟੁੱਟ ਜਾਣਗੇ। ਮੈਂ ਅੱਜ ਨਾ ਕਾਫੀ ਮੈਨੂੰ ਵੀਡੀਓ ਮਿਲ ਗਿਆ, ਮੈਂ ਕਿਹਾ ਯਾਰ ਜੇਕਰ ਉਹ ਹੋਇਆ ਹੁੰਦਾ, ਹੁਣ ਨੂੰ ਪੰਜਾਬ ਵਾਲਿਆਂ ਨੇ ਤਾਂ ਪਾਰ ਦੇਣਾ ਸੀ ਕਰ ਦੂ, ਕਿਉਂਕਿ ਆਪਾਂ ਨੂੰ ਵੀ ਪਤਾ ਵੀ ਪੰਜਾਬ ਦੇ ਵਿੱਚ ਜੇਕਰ ਕਿਤੇ ਵੀ ਮੁਸੀਬਤ ਆਵੇ, ਕਿਸੇ ਜ਼ਿਲ੍ਹੇ ਦੇ ਵਿੱਚ ਆਵੇ, ਪੰਜਾਬ ਤਾਂ ਏਕਾ ਨਾਲ ਦੀ ਨਾਲ ਕਰ ਲੈਂਦਾ। ਪਰ ਜੇਕਰ ਇਹ ਗੱਲ ਹੋਈ ਵੀ ਤਾਂ ਭਰਾਵੋ ਏਕਾ ਕਰਕੇ ਸਾਰੇ ਜਣੇ ਮਦਦ ਜ਼ਰੂਰ ਕਰਨ ਜਾਇਓ ਮੇਰੇ ਵੀਰ, ਠੀਕ ਹੈ ਗੱਲ ਕਿ ਨਹੀਂ? ਕਿਉਂਕਿ ਮਦਦ ਯਾਰ ਕਰਨੀ ਬਣਦੀ ਵੀ ਆ ਭਰਾਵੋ, ਬਹੁਤ ਯਾਰ ਮੁਸ਼ਕਲ ਹੋ ਜਾਂਦਾ ਗਾ ਹਨਾ। ਜਿਹੜੇ ਜਿਹੜੇ ਉਹ ਹੈ ਨਾ, ਜਗਤਾਰ ਬਾਈ, ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਆ ਸੀਗਾ? ਕੀਤਾ ਨਹੀਂ ਬਾਈ ਹਨਾ ਜਗਤਾਰ ਨੇ।
ਜਗਤਾਰ ਬਾਈ ਪਹਿਲਾਂ ਆਉਂਦਾ ਤਾਂ ਹੈਗਾ ਯਾਰ ਮੇਰੇ ਨਾਲ live ਦੇ ਵਿੱਚ, ਇਹ ਕੀ ਗੱਲ ਹੋ ਗਈ, ਮੈਨੂੰ ਭੁਲੇਖਾ ਲੱਗਦਾ। ਤੇ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਹੋ ਬਾਈ? ਇਸ ਬਾਈ ਨੇ ਤਾਂ ਦੱਸਤਾ ਸੀਗਾ, ਗੁਰਜੋਤ ਨੇ ਤਾਂ, ਇਹ ਤਾਂ ਸੁਨਾਮ ਤੋਂ ਹੈ। ਮਲਕੀਤ ਸਿੰਘ ਵੈਰੀ ਗੁੱਡ, ਧੰਨਵਾਦ ਜੀ, ਧੰਨਵਾਦ ਬਾਈ, ਧੰਨਵਾਦ। ਤੇ ਜਗਤਾਰ ਬਾਈ, ਸਾਰੇ ਭੈਣ ਭਰਾ ਜਿੰਨੇ ਵੀ ਜਾਣੇ ਦੇਖੀ ਜਾਂਦੇ ਹੋ ਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰ ਬਣ ਕੇ, ਤੇ ਨਾਲੇ ਲਾਈਕ ਕਰ ਦਿਓ ਹਨਾ। ਤੇ ਤੁਸੀਂ ਜੇਕਰ ਆਪਣੇ ਚੋਂ ਕੋਈ ਭਰਾ ਦੇਂਦਾ ਹੋਵੇ ਨਾ ਇੱਧਰਲਾ, ਸੌਰੀ ਸਤਲੁਜ ਦੇ ਨਾਲ ਨੂਲ ਦਾ ਬਾਈ ਬਰਨਾਲੇ ਤੋਂ। ਹਾਂ ਬਾਈ, ਮੈਂ ਤੁਹਾਨੂੰ ਤਾਂ ਜਾਣਦਾ ਬਾਈ, ਤੁਸੀਂ ਪਹਿਲਾਂ ਮੇਰੀ live ਦੇ ਵਿੱਚ ਆਏ ਸੀ। ਮੈਂ ਤਾਂ ਉਹ ਵੈਸੇ ਪੁੱਛਿਆ ਸੀ, ਇੱਧਰ ਨਾ ਟੌਪ ਫੈਨ ਦੇ ਵਿੱਚ ਨਾਂ ਨਹੀਂ ਆ ਰਿਹਾ ਸੀ ਤੁਹਾਡਾ, ਉਹ ਤਾਂ ਪੁੱਛਿਆ ਸੀ। ਮੈਂ ਕਿਹਾ ਬਾਈ ਨੇ ਪਤਾ ਨਹੀਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਨਹੀਂ ਆ ਰਿਹਾ, ਨਹੀਂ ਤਾਂ ਉਹ ਨਹੀਂ, ਸੌਰੀ ਜਗਤਾਰ ਬਾਈ ਦਾ ਤਾਂ ਆਈ ਜਾਂਦਾ, ਮਲਕੀਤ ਬਾਈ ਦਾ ਨਹੀਂ ਆ ਰਿਹਾ। ਮਲਕੀਤ ਬਾਈ ਦਾ ਨਹੀਂ ਆਉਂਦਾ, ਉਹ ਜਗਤਾਰ ਬਾਈ ਦਾ ਤਾਂ ਆਈ ਜਾਂਦਾ, ਮੈਨੂੰ ਭੁਲੇਖਾ ਲੱਗ ਗਿਆ। ਮਲਕੀਤ ਜਿਹਨੇ ਵੈਰੀ ਗੁੱਡ ਲਿਖਿਆ। ਤੇ ਸਾਰੇ ਜਣੇ ਏਕਾ ਕਰ ਲਿਓ ਬਾਈ, ਠੀਕ ਹੈ, ਲੇਕਿਨ ਏਕਾ ਕਰਕੇ ਮਦਦ ਜ਼ਰੂਰ ਕਰਨ ਜਾ। ਪ੍ਰਮਾਤਮਾ ਕਰੇ ਯਾਰ ਅੱਵਲ ਤਾਂ ਇਹੋ ਜਿਹੀ ਮੁਸੀਬਤ ਆਵੇ ਨਾ ਪੰਜਾਬ ਦੇ ਉੱਤੇ, ਕਿਉਂਕਿ ਪਹਿਲਾਂ ਹੀ ਆਪਾਂ ਤਾਂ ਬਹੁਤ ਪਿੱਛੇ ਚਲੇ ਗਏ ਸੀ ਪਿਛਲੇ ਗੇੜੇ ਜਦੋਂ ਝੋਨਾ ਮਾਰਿਆ ਗਿਆ ਸੀਗਾ ਹਨਾ, ਠੀਕ ਹੈ ਨਾ, ਤੇ ਬਹੁਤ ਫਸਲਾਂ ਮਾਰੀਆਂ ਗਈਆਂ ਸੀਗੀਆਂ ਯਾਰ, ਕਈ ਕਿੰਨ- ਕਈਆਂ ਦੀਆਂ ਪੰਜ ਪੰਜ ਚਾਰ ਚਾਰ ਕਿੱਲੇ ਪੈਲੀਆਂ ਹੀ ਰੁੜ ਗਈਆਂ ਸੀਗੀਆਂ, ਠੀਕ ਹੈ ਲੇਕਿਨ ਨਹੀਂ ਬਾਈ, ਐਤਕੀ ਤਾਂ ਪ੍ਰਮਾਤਮਾ ਕਰੇ ਮਿਹਰ ਭਰਿਆ ਹੱਥ ਹੀ ਰੱਖੇ। ਅਸਲ ਦੇ ਵਿੱਚ ਨਾ ਬਾਈ ਐਤਕੀ ਨਹਿਰਾਂ ਚੱਲ ਰਹੀਆਂ ਰਾਜਸਥਾਨ ਵਾਲੀਆਂ, ਕੁਛ ਤਾਂ ਤਾਂ ਵੀ ਫਰਕ ਪਊਗਾ। ਜਿੰਨਾ ਚਿਰ ਇਹ ਨਹਿਰਾਂ ਚੱਲਦੀਆਂ ਬਾਈ, ਓਨਾ ਚਿਰ ਨਹੀਂ ਹੜ੍ਹ ਆਉਂਦੇ। ਜਦੋਂ ਹੜ੍ਹ ਲਿਆਉਣੇ ਹੁੰਦੇ ਆ ਨਾ, ਇਹ ਨਹਿਰਾਂ ਬੰਦ ਕਰ ਦਿੰਦੇ ਆ ਬਾਈ। ਜੋੜੇ ਨਹੀਂ ਸਾਰੇ। ਹਾਂਜੀ ਬਾਈ, ਹਾਂਜੀ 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 ਬਾਈ ਮਲਕੀਤ ਬਾਈ। ਤੇ ਹੌਲੀ ਹੌਲੀ ਆਪਣੇ ਕੋਲੇ ਉਹ ਵੀ ਭਰਾ ਆ ਜਾਣਗੇ ਜਿਹੜੇ ਸਮੁੰਦਰ ਦੇ ਸੌਰੀ ਦਰਿਆ ਦੇ ਨੇੜੇ ਨੇੜੇ ਜੇ ਆ, ਉਹ ਵੀ ਜਦੋਂ ਭਰਾ ਆ ਗਏ ਆਪਾਂ ਨੂੰ ਦੱਸਣਗੇ ਮੇਰੇ ਭੈਣ ਭਰਾ ਵੀ ਹਾਂ ਬਾਈ ਸਾਡੇ ਆਹ ਜਾਂ ਆਇਆ ਵੀ ਹੈ ਜਾਂ ਨਹੀਂ ਆਇਆ, ਠੀਕ ਹੈ ਨਾ। ਉਹ ਕਈ ਨਾ ਭੈਣ ਨਾ ਫੇਕ ਵੀ ਦੇਈ ਜਾਂਦੇ ਆ ਬਾਈ, ਪਾਣੀ ਆ ਗਿਆ ਓਏ, ਚੜ੍ਹ ਗਿਆ ਓਏ, ਬੰਨ ਟੁੱਟ ਜੂ ਓਏ, ਆਹ ਹੋ ਜੂ। ਯਾਰ ਮੈਂ ਨਾ ਫੇਕ ਨਿਊਜ਼ ਨਾ ਦਿਓ, ਠੀਕ ਹੈ ਨਾ, ਫੇਕ ਕੋਈ ਵੀ ਉਹ ਨਾ ਕਰੋ ਭਰਾਵੋ, ਕਿਉਂਕਿ ਆਪਾਂ ਨੂੰ ਪਹਿਲਾਂ ਵੀ ਪਤਾ, ਆਪਾਂ ਪਿੱਛੇ ਜੇ ਅਸੀਂ ਵੀ ਗਏ ਸੀ, ਕਿੰਨੇ ਕਿੰਨੇ ਦਿਨ ਬੰਨਾਂ ਤੇ ਰਹੇ ਹਾਂ, ਠੀਕ ਹੈ ਗੱਲ ਕਿ ਨਹੀਂ। ਜਦੋਂ ਕਿਸੇ ਦੀਆਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਮਰਦੀਆਂ ਬਾਈ, ਉਦੋਂ ਉਦੋਂ ਪਤਾ ਲੱਗਦਾ। ਅਸਲ ਦੇ ਵਿੱਚ ਕਈਆਂ ਵਾਸਤੇ ਤਾਂ ਇਹ ਹਾਸਾ ਮਜ਼ਾਕ ਹੀ ਆ।
ਠੀਕ ਹੈ ਗੱਲ ਕਿ ਨਹੀਂ? ਬਹੁਤ ਬੰਦਿਆਂ ਵਾਸਤੇ ਹਾਸਾ ਮਜ਼ਾਕ ਹੈ ਯਾਰ। ਪਰ ਮੈਂ ਇੱਕ ਗੱਲ ਆਹਨਾ ਹੁੰਦਾ ਵੀ ਜੇਕਰ ਆ ਵੀ ਗਈ ਕੋਈ ਇਹੋ ਜਿਹੀ ਨੌਬਤ, ਤਾਂ ਐਤਕੀ ਇਹੋ ਜਿਹੇ ਹਿਸਾਬ ਨਾਲ ਚੱਲਾਂਗੇ ਵੀ ਆਪਾਂ ਕਿਸੇ ਬੰਦੇ ਤੀਕਰ ਉਹ ਨਹੀਂ ਹੋਣ ਦੇਣਾ। ਕਿਸੇ ਬੰਦੇ ਦੀ ਫਸਲ ਜੇ ਮਰ ਵੀ ਗਈ ਤਾਂ ਪ੍ਰਮਾਤਮਾ ਕਰੇ ਉਹਨੂੰ ਓਨੇ ਪੈਸੇ ਪੂਰੇ ਕਰਕੇ ਦੇਵਾਂਗੇ। ਠੀਕ ਹੈ ਗੱਲ ਕਿ ਨਹੀਂ ਬਾਈ? ਤੁਸੀਂ ਨਾਲ ਹੋ ਸਾਰੇ ਜਣੇ? ਆ ਆ ਕੀ ਲਿਖਿਆ ਬਾਈ? ਬਾਈ ਜ਼ਰੂਰ। ਅੱਛਾ, ਆ ਆਏਗਾ ਆਪਣੇ ਵੀ। ਆ ਲਿਖ ਲਿਖ ਨਾਂ ਰਾਜੇ ਚੰਡੀਗੜ੍ਹ ਵਾਲੀ ਮਿੱਤੋ ਦੀ ਰਹੀ ਸਾਰੀ ਰਾਤ ਰਾਜੇ ਦੀ ਯਾਦ ਚੰਡੀਗੜ੍ਹ ਵਾਲੀ ਨੂੰ ਆਉਂਦੀ ਰਹੀ। ਸਮਝ ਨਹੀਂ ਲੱਗੀ ਬਾਈ, ਕੀ ਆਖਿਆ ਤੁਸੀਂ? ਆ ਲਿਖ ਲਿਖ ਨਾਂ ਰਾਜੇ ਦਾ ਚੰਡੀਗੜ੍ਹ ਵਾਲੀ ਮਿੱਤੋ ਦੀ ਰਹੀ ਸਾਰੀ ਰਾਤ ਯਾਦ ਆਉਂਦੀ ਰਹੀ। ਅੱਛਾ ਅੱਛਾ ਅੱਛਾ। ਤੇ ਬਾਈ ਲੋਕ ਗਰੁੱਪ ਮਾਰਦੇ ਆ, ਗੱਪ ਮਾਰ ਗੱਪ ਮਾਰਦੇ ਆ। ਹਾਂ ਬਾਈ, ਗੱਪ ਤਾਂ ਮਾਰਦੇ ਆ। ਮੈਂ ਵੀ ਯਾਰ ਦੇਖਿਆ ਨਾ ਜਦੋਂ ਮੈਨੂੰ ਪਤਾ ਲੱਗਿਆ। ਹੈਲੋ ਵੀਰ, ਭੈਣ ਆ ਗਈ ਆਪਣੀ ਰਮਣਾ। ਸਤਿ ਸ਼੍ਰੀ ਅਕਾਲ ਭੈਣੇ, ਲਾਈਕ ਕਰੋ ਆਪਣੀ ਪੋਸਟ ਨੂੰ ਬਾਈ। ਤੇ ਉਹ ਗੱਪ ਹੀ ਮਾਰਦੇ ਹੋਣਗੇ ਬਾਈ ਮਲਕੀਤ। ਮੈਨੂੰ ਵੀ ਯਾਰ ਮੈਂ ਨਾ ਜਦੋਂ ਦੇਖਿਆ, ਠੀਕ ਹੈ ਗੱਲ ਕਿ ਨਹੀਂ, ਮੈਨੂੰ ਪਤਾ ਲੱਗਿਆ ਜਦੋਂ ਵੀ ਪਾਣੀ ਇੰਨਾ ਜੇ ਚੜ੍ਹ ਕੇ ਆਇਆ ਹੁੰਦਾ, ਆਪਣੇ ਪੰਜਾਬ ਵਾਲੇ ਤਾਂ ਹੁਣ ਨੂੰ ਟਰੈਕਟਰ ਟਰਾਲੀਆਂ ਪਾ ਕੇ ਮਦਦ ਕਰਨ ਲਈ ਤੁਰ ਪੈਂਦੇ, ਪਰ ਲੋਕਾਂ ਨੇ ਠੀਕ ਹੈ ਵੀ ਉਹ ਨਹੀਂ ਕੀਤਾ ਹਨਾ। ਹਜੇ ਤੱਕ ਪਾਣੀ ਆਇਆ ਨਹੀਂ, ਇਹ ਸਾਰੇ ਗਪੌੜ ਹੀ ਆ, ਗੱਪ ਹੀ ਮਾਰੀ ਜਾਂਦੇ ਆ। ਆ ਕਿਵੇਂ ਹੋ ਵੀਰ? ਠੀਕ ਹੈ, ਠੀਕ ਹੈ ਭੈਣੇ, ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਦੱਸੋ ਭੈਣੇ। ਬਾਬੇ ਬੀਕਾਨੇਰ ਵੱਲ ਕਦੋਂ ਆਉਣਾ ਹੈ? ਬੀਕਾਨੇਰ ਵੱਲ ਯਾਰ ਬਾਈ ਠੰਡ ਹੋ ਜਾਣ ਦੇ ਫੇਰ ਆਵਾਂ, ਰੱਬ ਸੁੱਖ ਰੱਖੇ ਘੁੰਮਾਂਗੇ ਸਾਰਾ ਏਰੀਆ। ਪਰ ਹਜੇ ਥੋੜ੍ਹਾ ਜਿਹਾ ਨਾ ਗਰਮੀ ਬਹੁਤ ਜ਼ਿਆਦਾ। ਮੈਂ ਤਾਂ ਏਸੀ ਵਾਲੇ ਕਮਰੇ 'ਚੋਂ ਜਦੋਂ ਵੀ ਬਾਹਰ ਜਾਂਦਾ ਬਸ ਗੱਡੀ 'ਚ ਤੇ ਜਾਂ ਆ ਕੇ ਏਸੀ ਵਾਲੇ ਕਮਰੇ 'ਚ ਵੜ ਜਾਂਦੇ ਆ। ਇੱਥੇ ਤੁਹਾਨੂੰ live ਹੀ ਮੈਂ ਇੱਥੇ ਮਿਲਦਾ ਹੋਊਂਗਾ। ਅੱਜ ਵੀ ਮੈਂ ਊਂ ਜਾ ਕੇ ਆਇਆ ਦੋ ਢਾਈ ਸੌ ਕਿਲੋਮੀਟਰ, ਪਰ ਆ ਕੇ ਤੇ ਕਮਰੇ ਚੁੱਪ ਕਰਕੇ ਵੜ ਗਏ ਆਪਾਂ ਤੇ ਇੱਥੇ ਆ ਕੇ ਆਰਾਮ ਨਾਲ live ਹੋ ਗਏ ਦਸ ਮਿੰਟ। ਅੱਜ ਨਾ ਮੇਰੇ ਚੈਨਲ ਦੇ ਕੁਛ ਅਪਡੇਟਾਂ ਹੀ ਆਈਆਂ ਸੀਗੀਆਂ ਤੇ ਤਾਂ ਕਰਕੇ। ਹੂੰ ਬਾਬੇ ਫੇਰ ਤਾਂ ਮਾਲ ਰੱਖਣਗੇ ਤਿਆਰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਬੇ। ਅਰਸ਼ਦੀਪ ਕੌਰ, ਸੁਰਿੰਦਰ ਸਿੰਘ, ਬਾਈ ਸੁਰਿੰਦਰ ਸਿੰਘ ਹੈ, ਇਹ ਭੈਣ ਦਾ ਚੈਨਲ ਹੋਣਾ ਕਿਸੇ ਦਾ ਆਪਣੀ ਦਾ, ਠੀਕ ਹੈ ਨਾ, ਜਾਂ ਭੈਣ ਦੇ ਨਾਂ ਤੇ ਈਮੇਲ ਆਈਡੀ ਬਣੀ ਹੋਣੀ ਹੈ। ਤੇ ਬਾਈ ਸੁਰਿੰਦਰ ਸਿੰਘ, ਕੀ ਹਾਲ ਚਾਲ ਆ ਬਾਈ?
ਤੇ ਰਮਨਦੀਪ ਕੌਰ ਭੈਣ ਆਪਣੀ ਹੈ, ਬੈਠੇ ਹੋ ਭੈਣੇ? ਲਾਈਕ ਲਾਈਕ ਤਾਂ ਕਰ ਦਿਓ ਯਾਰ ਆਪਣੀ ਉਸ ਨੂੰ ਚੱਲਦੇ ਚੱਲਦੇ। ਇਸ ਤਰੀਕੇ ਨਾਲ ਦੋ ਵਾਰੀ ਸਕਰੀਨ ਤੇ ਟੱਚ ਹੀ ਕਰਨਾ ਹੈ ਕਰਕੇ ਲਾਈਕ ਹੋ ਜਾਣਾ ਯਾਰ। ਸੁਰਿੰਦਰ ਸਿੰਘ ਵੀਰ, ਤੁਸੀਂ ਕਿਹੜੀ ਜਗ੍ਹਾ ਤੋਂ ਆਏ? ਬਾਬੇ ਘਰੇ ਵਧੀਆ ਸਾਰੇ? ਬਹੁਤ ਵਧੀਆ ਜੀ, ਬਹੁਤ ਵਧੀਆ, ਮਾਲਕ ਦੀ ਮਿਹਰ ਹੈ, ਕਿਰਪਾ ਬਾਬੇ ਦੀ। ਤੁਸੀਂ ਦੱਸੋ। ਆ ਸਾਨੂੰ ਕਰ ਦਿੱਤਾ ਬਾਬੇ, ਆਉਂਦੇ ਆ ਲਾਈਕ। ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਕਰਤਾ ਲਾਈਕ ਤਾਂ ਧੰਨਵਾਦ ਤੁਹਾਡੇ। ਤੇ ਅੱਜ ਥੋੜੇ ਜਿਹੇ ਘੱਟ ਜਣੇ ਜੁੜੇ ਆ ਹਨਾ, ਪਤਾ ਨਹੀਂ ਕੀ ਗੱਲ ਆਹ ਟਾਈਮ ਹੀ ਰੋਟੀ ਰੂਟੀ ਖਾਣ ਦਾ ਅਸਲ ਦੇ ਵਿੱਚ। ਆਪਾਂ ਇਸ ਵੇਲੇ ਉਹੀ live, ਮੈਂ ਤਾਂ ਬਾਹਰੋਂ ਆਇਆ ਸੀ ਤੇ ਆ ਕੇ ਮੈਂ ਕਿਹਾ ਚਲੋ ਪੰਜ ਮਿੰਟ ਮਾਰਦੇ ਆ ਗੱਲਾਂ ਬਾਤਾਂ ਆਪਣੇ ਭਰਾਵਾਂ ਨਾਲ, ਠੀਕ ਹੈ, ਤਾਂ ਕਰਕੇ ਜੁੜ ਗਿਆ। ਮੈਂ ਕਿਹਾ ਜਦੋਂ ਕਾਫੀ ਦਿਨਾਂ ਤੋਂ live ਨਹੀਂ ਨਾ ਹੁੰਦੇ, ਫਿਰ ਉਹ ਭੈਣ ਭਰਾ ਪੁੱਛਣ ਲੱਗ ਜਾਂਦੇ। ਇੱਕ ਯਾਰ ਸ਼ਾਰਟ ਵੀਡੀਓ ਤੇ ਕਮੈਂਟ ਜ਼ਰੂਰ ਛੱਡ ਜਾ ਕਰੋ ਵੀਰ ਬਣ ਕੇ। ਅੱਜ ਤਾਂ ਜਮਾਂ ਚਮਕਦਾ ਪੱਟੂ। ਨਹੀਂ ਨਹੀਂ ਬਾਈ, ਅੱਜ ਨਾ ਨਹਾ ਧੋ ਕੇ ਗਏ ਸੀਗੇ ਬਾਹਰ, ਤਾਂ ਕਰਕੇ। ਅੱਗੇ ਤਾਂ ਆਪਾਂ ਮੱਸੇ ਵਾਲੇ ਦਿਨ ਹੀ ਨਹਾਈਦਾ। ਤੇ ਤੁਸੀਂ ਕਿਹੜੀ ਕਿਹੜੀ ਹੋਰ ਜਿਹੜੇ ਭੈਣ ਭਰਾ ਨਵੇਂ ਜੁੜੇ ਆ, ਕਿਹੜੀ ਕਿਹੜੀ ਜਗ੍ਹਾ ਤੋਂ ਜੁੜੇ ਹੋ ਬਾਈ, ਤੁਸੀਂ ਦੱਸਿਓ ਜ਼ਰੂਰ। ਚਲੋ ਯਾਰ, ਅੱਜ ਬਾਹਲੇ ਜਣੇ ਜੁੜੇ ਨਹੀਂ, ਆਪਾਂ ਫੇਰ live ਆਵਾਂਗੇ ਹਨਾ ਕਦੇ, ਜਦੋਂ ਵਾਹਵਾ ਜਣੇ ਜੁੜਨ ਨਾ, ਕਮੈਂਟ ਜੇ ਨਾ ਨਾ ਹੁਣ। ਬਾਈ ਪਿੰਡ ਕਿਹੜਾ? ਗੁਰਸੇਵਕ ਸਿੰਘ। ਆ ਮੈਂ ਨਾ ਬਾਈ ਉਹ ਹੈਗਾ ਬਠਿੰਡੇ ਕੋਲੇ ਪਿੰਡ ਰਹਿ ਜਾਂਦਾ ਸੰਗਤ ਮੰਡੀ। ਬਾਹਰ ਰਾਜੇ ਸਿੱਧੂ ਵਾਲਾ ਸਮਝ ਲਓ, ਰਾਜਾ ਸਿੱਧੂ ਕਲਾਕਾਰ ਹੈ ਜਿਹੜਾ ਫੋੜ ਦੇ ਫੁਕਾਰੇ ਉੱਤੇ ਲਾ ਲਈ ਜੱਟ ਨੇ, ਜਾਂ ਇੱਕ ਉਹ ਕਹਿੰਦੇ ਹੁੰਦੇ ਆ ਗੁੱਡ ਟਾਇਰਾਂ ਦੀਆਂ ਗੁੱਡੀਆਂ ਘਸਾਤੀਆਂ, ਉਹ ਪਿੰਡ ਆ ਬਾਈ। ਲੈਂਡ ਪੂਲਿੰਗ ਬਾਰੇ ਬੋਲੇ ਬੋਲੋ ਸਾਰੇ। ਹਾਂ, ਲੈਂਡ ਪੂਲਿੰਗ ਵਾਲੇ ਮਸਲੇ ਇਹਦਾ ਵੀ ਨਹੀਂ ਪਤਾ ਲੱਗਿਆ ਬਾਈ ਕੋਈ ਕੀ ਕੁਛ ਹੋਈ ਜਾਂਦਾ, ਕੀ ਕੁਛ ਨਹੀਂ ਹੋਈ ਜਾਂਦਾ, ਮੈਨੂੰ ਤਾਂ ਉਹਦੇ ਬਾਰੇ ਵੀ ਨਹੀਂ ਪਤਾ ਲੱਗਿਆ। ਹੁਣ ਕਹਿੰਦੇ ਮੀਟਿੰਗ ਹੈ, ਦੁਬਾਰੇ ਮੀਟਿੰਗ ਕਰਨੀ ਹੈ ਸਰਕਾਰ ਨੇ। ਜੇਕਰ ਕਿਸੇ ਨੂੰ ਉਹਦੇ ਬਾਰੇ ਪਤਾ ਹੋਵੇ ਤਾਂ ਉਹ ਵੀ ਜ਼ਰੂਰ ਦੱਸਿਓ ਯਾਰ। ਲੈਂਡ ਪੂਲਿੰਗ ਵਾਲਾ ਮਸਲੇ ਤੇ ਕੋਈ ਗੱਲ ਬਣੀ ਨਹੀਂ ਯਾਰ ਹਨਾ ਹਜੇ ਤੱਕ ਬਾਈ। ਏਕਾ ਕਰਨਾ ਪੈਣਾ। ਇੱਕ ਗੱਲ ਹੋਰ ਆ, ਕੱਲਾ ਲੈਂਡ ਪੂਲਿੰਗ ਵਾਲਾ ਮਸਲਾ ਕੱਲੇ ਪੰਜਾਬ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਨਹੀਂ ਬਾਈ, ਅਸਲ ਦੇ ਵਿੱਚ ਇਹ ਹਰਿਆਣੇ 'ਚ ਵੀ ਲੈ ਕੇ ਆ ਗਏ। ਹਰਿਆਣੇ ਦੇ ਵਿੱਚ ਵੀ ਸਾਢੇ ਪੈਂਤੀ ਹਜ਼ਾਰ ਏਕੜ ਕਵਰ ਕਰਨਾ। ਕਰਨ ਔਜਲੇ ਦਾ ਨਵਾਂ ਗਾਣਾ ਆਇਆ ਗਾਲ ਦਿੰਦਾ, ਉਹਦੇ ਵਿੱਚ ਕਿੱਦਾਂ ਲੱਗਾ? ਨਹੀਂ ਬਾਈ, ਆਪਾਂ ਨੂੰ ਨਹੀਂ ਪਤਾ ਉਹਦੇ ਵਿੱਚ ਕੀ ਲੱਗਿਆ ਯਾਰ, ਮੈਨੂੰ ਪਤਾ ਹੀ ਨਹੀਂ ਉਹਦੇ ਬਾਰੇ, ਬੋਲਣਾ ਚਾਹੀਦਾ ਜਾਂ ਨਹੀਂ।
ਨਹੀਂ, ਆਪਾਂ ਨੂੰ ਉਹਦੇ ਬਾਰੇ ਪਤਾ ਨਹੀਂ ਬਾਈ, ਐਵੇਂ ਕਹਿ ਦਈਏ ਤੈਨੂੰ। ਨਾ ਹੀ ਆਪਾਂ ਗਾਣੇ ਗੂਣਿਆਂ ਦੇ ਬੜੇ ਸ਼ੌਂਕੀ ਆ, ਆਪਾਂ ਤਾਂ ਗੱਪਾਂ ਛੱਪਾਂ ਮਾਰਨ ਵਾਲੇ ਆ। ਠੀਕ ਹੈ ਬਾਈ, ਆਪਾਂ ਮਿਲਦੇ ਆ ਕੱਲ ਨੂੰ ਮੇਰਾ ਵੀਰ, ਠੀਕ ਹੈ ਨਾ? ਕੱਲ ਨੂੰ ਨਾਲੇ ਤਾਂ ਆਪਾਂ ਪੂਜਾ ਨੂੰ live ਦੇ ਵਿੱਚ ਲੈ ਕੇ ਆਵਾਂਗੇ ਤੇ ਨਾਲੇ ਕਰਾਂਗੇ ਗੱਲਾਂ ਬਾਤਾਂ ਪੂਰੇ ਪਰਿਵਾਰ 'ਚ ਬੈਠ ਕੇ, ਠੀਕ ਹੈ? ਕੱਲ ਨੂੰ ਭੈਣ ਵਰਗੀਆਂ ਆਉਣਗੀਆਂ ਰੱਖੜੀ ਬੰਨਣ ਤੇ ਕਰਾਂਗੇ ਗੱਲਾਂ ਬਾਤਾਂ ਫਿਰ ਕੱਲ ਨੂੰ ਅੱਠ ਵਜੇ ਬਾਬੇ। ਠੀਕ ਹੈ ਬਾਬੇ, ਠੀਕ ਹੈ, ਅੱਠ ਵਜੇ ਕੋਈ ਨਹੀਂ, ਪੱਕਾ ਸੌ ਪਰਸੈਂਟ। ਬਾਈ ਆਪਾਂ ਤਾਂ ਕੰਦੀਆਂ ਆ ਕਹੇ ਬਾਈ ਜੀ। ਜਗਤਾਰ ਮਾਨ ਬਾਈ ਕੀ ਲਿਖੀ ਜਾਂਦਾ? ਕਹੇ ਬਾਈ ਜੀ। ਅੱਜ ਨਾ ਆਪਣੇ ਚੈਨਲ ਤੇ ਬਹੁਤ ਘੱਟ ਜਾਣੇ ਆਏ ਆ, ਪਤਾ ਨਹੀਂ ਕੀ ਗੱਲ ਆ। ਅਸਲ ਦੇ ਵਿੱਚ ਨਾ ਅੱਜ ਦਿੱਕਤ ਆ ਗਈ ਕੋਈ, ਮੈਂ ਕਾਫੀ ਟਾਈਮ ਦਾ ਲੱਗਿਆ ਹੋਇਆ ਸੀ ਉਹ ਪੂਜਾ ਨੂੰ ਜੋੜਨ ਵਾਸਤੇ। ਉਹ ਵਿਚਾਰੀ ਵਾਹਵਾ ਚਿਰ ਦੀ ਵੇਟ ਕਰਦੀ ਕਰਦੀ ਵਿਚਾਰੀ ਕਹਿੰਦੀ ਬਾਈ ਫਿਰ ਤੁਸੀਂ live ਹੋ ਜਾਓ, ਤੇ ਪੂਜਾ ਨੇ live ਹੋਣਾ ਸੀਗਾ, ਉਹਨੂੰ ਮਿਲਾਉਣਾ ਸੀਗਾ ਤੁਹਾਨੂੰ ਸਾਰੇ ਜਣੇ। ਯਾਰ ਉਹ ਕੁੜੀ ਦੀ ਸਪੋਰਟ ਜ਼ਰੂਰ ਕਰਿਓ ਆਪਣੀ, ਠੀਕ ਹੈ ਗੱਲ ਕਿ ਨਹੀਂ? ਬਹੁਤ ਸਿਆਣੀ ਕੁੜੀ ਆ ਤੇ ਉਹ ਪੂਜਾ ਲੁ- ਪੂਜਾ ਲੁੱਧ ਦੇ ਨਾਂ ਤੇ ਉਹਦੀ ਆਈਡੀ ਆ। ਸਾਰੇ ਭੈਣ ਭਰਾ ਜਿੰਨੇ ਜਣੇ ਦੇਖਦੇ ਹੋ, ਪੂਜਾ ਦੀ ਸਪੋਰਟ ਜ਼ਰੂਰ ਕਰਿਓ ਯਾਰ। ਉਹ ਕੁੜੀ ਨਾ ਥੋੜੀ ਵਕਤਾਂ 'ਚ ਆਈ ਵੀ ਆ, ਠੀਕ ਹੈ ਗੱਲ ਕਿ ਨਹੀਂ? ਤੇ ਜਿਹੜਾ ਬੰਦਾ ਥੋੜਾ ਜਿਹਾ ਦੁੱਖ ਤਕਲੀਫ ਦੇ ਵਿੱਚ ਹੋਵੇ ਹਨਾ, ਤੇ ਉਹਦੀ ਮਦਦ ਕਰ ਦੇਣੀ ਚਾਹੀਦੀ ਹੈ। ਉਹ ਨਾ ਥੋੜਾ ਜਿਹਾ ਆਪਣੀ ਜਾਣ ਪਛਾਣ ਵਧਾਉਣਾ ਚਾਹੁੰਦੀ ਹੈ ਵੀ ਜੇਕਰ ਮੇਰੀ ਜਾਣ ਪਛਾਣ ਵਧੇ ਤਾਂ ਮੈਂ ਕਮੇਡੀਅਨ ਬਣਾ ਤੇ ਮੈਂ ਆਪਦੇ ਪਰਿਵਾਰ ਨੂੰ ਅੱਗੇ ਲੈ ਕੇ ਤੁਰਾਂ, ਹਨਾ। ਹਰੇਕ ਬੰਦੇ ਦੀ ਯਾਰ ਕੋਸ਼ਿਸ਼ ਹੁੰਦੀ ਹੈ, ਬੰਦਾ ਤਰਲੇ ਮਾਰਦਾ, ਮਿੰਨਤਾਂ ਕਰਦਾ, ਹਨਾ। ਤੇ ਚਲੋ ਠੀਕ ਆ ਬਾਈ, ਓਕੇ ਬਾਏ, ਰੱਬ ਸੁੱਖ ਰੱਖੇ, ਕੱਲ ਨੂੰ ਮਿਲਦੇ ਆਂ। ਅੱਜ ਜੁੜੇ ਹੀ ਭੈਣ ਹੀ ਆ ਵਾ ਕੋਈ।